ਹਾਂਜੀ, ਜਲਦੀ ਤੋਂ ਜਲਦੀ ਇੱਥੇ ਮੰਚ ਤੇ ਅੱਗੇ ਆ ਜਾਓ ਜੀ। ਜਤਿੰਦਰ ਪਾਲ। ਆ ਜਸਵਿੰਦਰ ਸਿੰਘ ਗਿੱਲੀ, ਆ ਜਿੱਥੇ ਵੀ ਕਿਤੇ ਹੋਵੇ ਮੇਰੇ ਬੜਾ ਮੇਰੇ ਐਸੋਸੀਏਸ਼ਨ ਵੱਲੋਂ ਦੇ ਕੇ ਉਹਨਾਂ ਦਾ ਧੰਨਵਾਦ। ਤੇ
आपको देखकर देखता ही रह गया। ਹਾਂਜੀ, ਸਾਨੂੰ ਜਦੋਂ ਮਿਲ ਕੇ ਬੜਾ ਮਨ ਖੁਸ਼ ਹੁੰਦਾ। ਪ੍ਰਦੀਪ ਸਿੰਘ ਜੀ ਕਹਾਣੀ ਕਹਿੰਦਾ, उसे मिल गए दोनों जहां, तूने अपने दर पे बुला लिया। तेरी नजर की ऐसी कशिश हुई कि जमाने भर को झुका दिया। तेरा इश्क मेरा सुरूर है तो मेरी बंदगी भी तो अजीब है। जहां यार ने कदम रखा, मैंने वहीं पे काबा बना लिया, मैंने वहीं पे काबा बना लिया। ਸੋ ਸਾਡੇ ਲਈ ਤਾਂ ਇਹੀ ਗੁਰਦੁਆਰੇ ਨੇ ਜਿਨ੍ਹਾਂ ਦੇ ਆਸਰੇ ਸਾਡੀ ਜ਼ਿੰਦਗੀ ਚੱਲ ਰਹੀ ਹੈ। ਇਸ ਗਰਾਊਂਡਾਂ ਦਾ, ਇਸ ਗੇਮ ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਕੰਟਰੀਬਿਊਸ਼ਨ ਹੈ। ਅੱਜ ਅਸੀਂ ਜਿਸ ਮੁਕਾਮ ਤੇ ਖੜੇ ਹਾਂ, ਉਸ ਦੇ ਵਿੱਚ ਸਭ ਤੋਂ ਵੱਡਾ ਹਾਕੀ ਦਾ ਕੰਟਰੀਬਿਊਸ਼ਨ ਹੈ ਤੇ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਇਸ ਗੇਮ ਦੀ ਪ੍ਰਮੋਸ਼ਨ ਦੇ ਲਈ, ਇਸ ਗੇਮ ਦੀ ਡਿਵੈਲਪਮੈਂਟ ਦੇ ਲਈ ਕੰਮ ਕਰਦੇ ਰਵਾਂਗੇ।
ਸੋ ਜੇ ਤੁਸੀਂ ਚਾਹੁੰਦੇ ਜੇ ਵੀ ਤੁਹਾਡੇ ਬੱਚੇ
ਕਿ ਜਿੱਤਣਾ ਜ਼ਰੂਰੀ ਨਹੀਂ ਹੁੰਦਾ, ਭਾਗ ਲੈਣਾ ਜ਼ਰੂਰੀ ਹੁੰਦਾ ਹੈ। ਪਰ ਜਦੋਂ ਵੀ ਆਪਾਂ ਕਿਸੇ ਵੀ ਚੀਜ਼ 'ਚ ਭਾਗ ਲੈਣਾ ਸ਼ੁਰੂ ਕਰ ਦਿੰਦੇ ਹਾਂ ਤਾਂ ਆਪੇ ਆਪਾਂ ਅੱਗੇ ਅੱਗੇ ਆਪਣਾ ਰਸਤਾ ਜਿਹੜਾ ਉਹ ਬਣਦਾ ਜਾਂਦਾ। ਸੋ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਜੇਤੂ ਟੀਮ ਨੂੰ ਤਾਂ ਵਧਾਈ ਦਿੰਦਾ ਹੀ ਆ, ਨਾਲ ਦੀ ਨਾਲ ਜਿਹੜੀ ਸਾਡੀ ਸੈਕਿੰਡ ਸੈਕਿੰਡ ਰਹੀ ਹੈ ਟੀਮ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕ, ਉਹਨਾਂ ਨੇ ਬਹੁਤ ਸੋਹਣੀ ਗੇਮ ਖੇਡੀ। ਸੋ ਅੱਗੇ ਵੀ ਇਸੇ ਤਰ੍ਹਾਂ ਤੁਸੀਂ ਜਿਹੜਾ ਇਸ ਖੇਡ ਨਾਲ ਜੁੜੇ ਰਹੋ, ਇਸ ਗਰਾਊਂਡਾਂ ਨਾਲ ਜੁੜੇ ਰਹੋ। ਆਪਾਂ ਇਸ ਗਰਾਊਂਡ ਨੂੰ ਜ਼ਰੂਰ ਕੁਛ ਨਾ ਕੁਛ ਦੇਣਾ, ਇਸ ਸ਼ਹਿਰ ਨੂੰ ਜ਼ਰੂਰ ਕੁਛ ਨਾ ਕੁਛ ਦੇਣਾ, ਆਪਣੇ ਜ਼ਿਲ੍ਹੇ ਨੂੰ ਜ਼ਰੂਰ ਕੁਛ ਨਾ ਕੁਛ ਦੇਣਾ। ਤੇ ਮੇਰਾ ਜਿੰਨਾ ਵੀ ਫੰਡ ਆ ਸਰਕਾਰ ਵੱਲੋਂ ਸਾਨੂੰ ਮਿਲਦਾ, ਉਹ ਲਗਭਗ ਖੇਡਾਂ ਲਈ ਤੇ ਜਾਂ ਜਿਹੜੀਆਂ ਐਜੂਕੇਸ਼ਨ ਲਈ ਆ ਉਹਦੇ ਲਈ ਜਾਂਦਾ, ਕਿਉਂਕਿ ਮੇਰਾ ਸੋਚਣਾ ਇਹ ਹੈ ਕਿ ਗਲੀਆਂ ਨਾਲੀਆਂ ਜਾਂ ਹੋਰ ਜਿਹੜੇ ਕੰਮ ਹੈ ਡਿਵੈਲਪਮੈਂਟ ਦੇ, ਚਲੋ ਜ਼ਰੂਰੀ ਤਾਂ ਹੈਗੇ ਆ, ਪਰ ਮੈਂ ਦੇਖਿਆ ਜਿੰਨੀਆਂ ਵੀ ਸਰਕਾਰਾਂ ਜਾਂ ਲੀਡਰ ਆਉਂਦੇ ਨੇ ਉਹ ਇਹੀ ਕੰਮ ਕਰਦੇ ਨੇ ਤੇ ਉਹ ਸ਼ੁਰੂ ਤੋਂ ਕਰਦੇ ਆ ਰਹੇ ਨੇ ਤੇ ਨਾ ਹੀ ਮੈਨੂੰ ਲੱਗਦਾ ਇਹ ਕਦੇ ਖਤਮ ਹੋਏ ਆ। ਸੋ ਅਸੀਂ ਇਹ ਸੋਚ ਲੈ ਕੇ ਚੱਲੇ ਸੀ ਵੀ ਅਸੀਂ ਕੁਝ ਖੇਡਾਂ ਲਈ ਕਰਨਾ ਹੈ, ਆਪਣੀ ਧਰਤੀ ਲਈ ਕੁਝ ਕਰਨਾ ਹੈ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਆਪਾਂ ਨੂੰ ਦੇਖਿਆ ਕਿ ਕਿੰਨਾ ਪੰਜਾਬ ਨੂੰ ਖੇਡਾਂ ਦੇ ਲਈ ਜਿਹੜਾ ਉਹ ਪਿਆਰ ਕਰਦੇ ਆ, ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਆ। ਦੋ ਸਾਡੇ ਖਿਡਾਰੀ ਇਸ ਸ਼ਹਿਰ ਦੇ ਸਾਡੇ ਬਾਈ ਰੁਪਿੰਦਰਪਾਲ ਜੀ, ਇੱਕ ਸਾਡੇ ਆਪਾਂ ਦੇਖਿਆ ਸਾਥੀ, ਉਹਨਾਂ ਨੂੰ ਵੀ ਪਿੱਛੇ ਜੇ ਸਰਕਾਰੀ ਨੌਕਰੀ ਹੈ ਜਿਹੜੀ ਦਿੱਤੀ ਹੈ। ਸੋ ਲਗਾਤਾਰ ਮਾਨ ਸਾਹਿਬ ਵੀ ਲੱਗੇ ਹੋਏ ਆ, ਆਪਾਂ ਵੀ ਅਸੀਂ ਵੀ ਲੱਗੇ ਹੋਏ ਆ, ਪਰ ਇਹ ਇੱਕ ਸਮੁੱਚੇ ਤੌਰ ਤੇ ਆਪਣਾ ਇੱਕ ਟੀਮ ਵਰਕ ਹੈ, ਸਾਰਿਆਂ ਨੇ ਤਕੜੇ ਹੋ ਕੇ ਆਪਾਂ ਲੱਗਣਾ। ਆਪਣੀ ਜਿਹੜੀ ਹਾਕੀ ਹੈ, ਨੈਸ਼ਨਲ ਟੀਮ ਹੈ, ਆਪਾਂ ਪਿੱਛੇ ਦੇਖਿਆ ਓਲੰਪਿਕ 'ਚ ਬਹੁਤ ਸੋਹਣਾ ਪ੍ਰਦਰਸ਼ਨ ਜਿਹੜਾ ਹੋਇਆ। ਕਿਤੇ ਨਾ ਕਿਤੇ ਐਂ ਲੱਗਦਾ ਹੁੰਦਾ ਕਿ ਫਿਰ ਉਹ ਪੁਰਾਣੇ ਦਿਨ ਜਿਹੜੇ ਹਾਕੀ ਦੇ ਇਸ ਖੇਡ ਦੇ ਚੱਲ ਰਹੇ ਆਉਣ ਵਾਲੇ ਨੇ, ਇਹ ਇਸ ਤਰ੍ਹਾਂ ਹੀ ਤੁਸੀਂ ਲੱਗੇ ਆ। ਬਾਕੀ ਸਭ ਤੋਂ ਵੱਧ ਖੁਸ਼ੀ ਦੀ ਗੱਲ ਹੈ ਕਿ ਸਾਡੇ ਕੋਲੇ ਸਾਡੇ ਜਿਹੜੇ ਜ਼ਿਲ੍ਹਾ ਖੇਡ ਅਫਸਰ ਹੈ, ਇਹ ਜਿਹੜੇ ਆਮ ਤੌਰ ਤੇ ਆਪਾਂ ਦੇਖਿਆ ਜਦੋਂ ਬੰਦਾ ਨੌਕਰੀ 'ਚ ਆ ਜਾਂਦਾ ਇੱਕ ਆਫੀਸਰ ਬਣ ਜਾਂਦਾ, ਫਿਰ ਥੋੜਾ ਜਿਹਾ ਆਫੀਸਰ ਵਾਲਾ ਉਹਨਾਂ ਦਾ ਵਿਵਹਾਰ ਹੋ ਜਾਂਦਾ। ਪਰ ਮੈਂ ਹਮੇਸ਼ਾ ਹੀ ਇਹਨਾਂ ਨੂੰ ਦੇਖਿਆ, ਜੇ ਸਵੇਰ ਆਓ ਤਾਂ ਵੀ ਇਹ ਗਰਾਊਂਡ 'ਚ ਹੁੰਦੇ ਨੇ, ਜੇ ਸ਼ਾਮ ਨੂੰ ਆਈਏ ਤਾਂ ਵੀ ਇਹ ਗਰਾਊਂਡ 'ਚ ਹੁੰਦੇ ਨੇ। ਕੋਈ ਇੱਕ ਦਿਨ ਐਸਾ ਨਹੀਂ ਜਿੱਦੇ ਆਪਾਂ ਦੇਖਿਆ ਵੀ ਇਹ ਗਰਾਊਂਡ 'ਚ ਨਹੀਂ ਆਏ। ਇਹ ਸਭ ਤੋਂ ਵੱਡੀ ਗੱਲ ਹੈ, ਮੈਂ ਸਮਝਦਾ ਇਹ ਇੱਕ ਖੁਸ਼ਕਿਸਮਤੀ ਹੈ। ਤੇ ਸਾਡਾ ਵੀ ਫਰਜ਼ ਬਣਦਾ, ਆਪਣੇ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇਹੋ ਜਿਹੇ ਸਾਥੀਆਂ ਦਾ ਜਿਹੜਾ ਜ਼ਰੂਰ ਸਹਿਯੋਗ ਕਰੀਏ ਜਿਹੜੇ ਸਾਡੀ ਹਾਕੀ ਲਈ ਕੁਝ ਕਰ ਰਹੇ ਆ।
ਨਹੀਂ ਡੌਗੀ ਰੱਖੋ ਮੇਰੇ। ਹਾਂਜੀ, ਦੂਸਰਾ ਲੱਗਦਾ ਜੀ, ਬਾਕੀ ਕਿਸੇ ਨੂੰ ਭੇਜੋ ਜੀ। ਇਹ ਗੋਲ ਤੁਸੀਂ ਕਰਾਇਆ ਜਿਹੜਾ।
ਹਾਂ ਬੇਟਾ, ਸਾਹਮਣੇ ਦੇਖੋ।
ਹਾਂਜੀ, ਮੈਚ ਨੰਬਰ ਤਿੰਨ ਅੰਡਰ ਨੌਂ
ਇੱਧਰ ਦੇਖੋ। ਹਾਂਜੀ ਸਰ।
ਰੁਪਏ ਦਾ ਜਿਹੜਾ ਕੈਸ਼ ਪ੍ਰਾਈਜ਼ ਵੀ ਨਾਲ ਬੈਸਟ ਪਲੇਅਰ ਦਾ। ਤੁਸੀਂ ਚਾਹੁੰਦੇ ਜੇ ਵੀ ਤੁਹਾਡੇ ਬੱਚੇ ਸਪੋਰਟਸ ਦੇ ਵਿੱਚ ਇੰਟਰਨੈਟ ਦਿੱਤਾ ਗਿਆ ਜੀ। ਕੋਈ ਨਹੀਂ ਬੇਟਾ, ਤੈਨੂੰ ਫਿਰ ਦੇ ਦਿੰਦੇ। ਸੈਕੰਡਰੀ ਸਕੂਲ ਫ਼ਰੀਦਕੋਟ ਮੇਰਾ ਬ੍ਰਦਰ ਹੈ ਬੇਟਾ। ਇੱਕ ਮਿੰਟ ਜੀ। ਕੁਮਾਰ ਜੀ ਦੇ ਦੇ ਜੀ।
ਹਾਂਜੀ ਸਰ। ਹਾਂਜੀ ਸਰ।
ਸਾਡੇ ਗਰਾਊਂਡ ਦੀ ਪ੍ਰੋਡਕਸ਼ਨ ਹੈ ਇੰਟਰਨੈਸ਼ਨਲ, ਪਰ ਡਾਈਟ ਨਹੀਂ ਕਦੀ ਲੇਟ ਹੋਣ ਦਿੱਤੀ ਬੇਟਾ। ਇੱਕ ਵਾਰ ਡਾਈਟ ਹੈ ਉਹ
ਹਾਂਜੀ ਸਰ।
ਨੇ ਜੀ ਦਸ਼ਮੇਸ਼ ਸਕੂਲ ਦੇ ਵਿੱਚ ਕੀਤਾ ਕਿ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਜੀ।
ਸਾਹਮਣੇ ਦੇਖੋ।
ਉਹ ਬੇਟਾ, ਕੱਪ ਨੂੰ ਵੀ ਹੱਥ ਪਾ ਲਾ।
ਲੋ ਜਿਹੜੀਆਂ ਦਿੱਤੀਆਂ ਗਈਆਂ, ਇੱਕ ਵਾਰੀ ਸ਼ਵਿੰਦਰ ਸਿੰਘ ਜੀ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਜੀ। ਦਸ ਬਾਰਾਂ ਸਾਲ ਸਾਡੇ ਕੋਲ ਇਸੇ ਗਰਾਊਂਡ ਦੇ ਵਿੱਚ ਰਹੇ ਨੇ। ਇਹਦਾ ਕੈਸ਼ ਪ੍ਰਾਈਜ਼।
Okay sir.
ਹਾਂਜੀ, ਲਾਸਟ ਦੇ ਵਿੱਚ ਅਸੀਂ ਕਰ ਲਓ ਵੱਡੇ ਮੋਮੈਂਟੋ।
ਹਾਂਜੀ ਸਰ। ਹਾਂਜੀ ਸਰ।
ਆ ਗਏ ਜੀ। ਸ਼ੁਕਰਗੁਜ਼ਾਰ ਹਾਂ, ਕੋਈ ਚੀਜ਼ ਦਾ ਤਸੱਵਰ ਨਹੀਂ ਕਰ ਸਕਦੇ। ਇੱਕ ਵਾਰੀ ਕੋਚ ਸਾਹਿਬ ਦੇ ਸਮਾਂ, ਤੁਹਾਡੀਆਂ ਬਲੇਸਿੰਗਸ, ਤੁਹਾਡੇ ਸਾਥ ਦੀ।
ਹਾਂਜੀ ਸਰ।
ਬਹੁਤ ਚੰਗਾ ਲੱਗ ਰਿਹਾ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਜਿਸ ਤਰ੍ਹਾਂ ਇਹ ਸੱਤਵਾਂ ਜਿਹੜਾ ਸਾਡਾ ਇਹ ਟੂਰਨਾਮੈਂਟ ਹੈ ਤੇ ਕੋਈ ਵੀ ਚੀਜ਼ ਹੈ, ਇੱਕ ਵਾਰੀ ਸ਼ੁਰੂ ਕਰਨੀ ਕਿਤੇ ਨਾ ਕਿਤੇ ਆਸਾਨ ਹੁੰਦੀ ਆ, ਉਸ ਨੂੰ ਨਿਰੰਤਰ ਚਲਾਈ ਰੱਖਣਾ ਇਹ ਬਹੁਤ ਵੱਡੀ ਗੱਲ ਹੈ। ਸਰ ਉਹਨਾਂ ਦੀ, ਬਲਜਿੰਦਰ ਸਰ ਉਹਨਾਂ ਦੀ, ਸਾਰੇ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨਾਂ ਦੀ, ਸਾਰੀ ਟੀਮ ਲਈ ਇਹ ਬਹੁਤ ਵੱਡਾ ਕਾਰਜ ਹੈ ਤੇ ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਤੇ ਆਸ ਕਰਦਾ ਇਹ ਇਸੇ ਤਰ੍ਹਾਂ ਲਗਾਤਾਰ ਅੱਗੇ ਵੀ ਜਿਹੜਾ ਉਹ ਚੱਲਦਾ ਰਹੂਗਾ।
ਹਾਕੀ ਟੂਰਨਾਮੈਂਟ ਦਾ ਅਸੀਂ ਆਰਗੇਨਾਈਜ਼ ਕਰਦੇ ਹਾਂ। ਇਸ ਟੂਰਨਾਮੈਂਟ ਨੂੰ ਆਰਗੇਨਾਈਜ਼ ਕਰਨ ਦਾ ਜਿਹੜਾ ਮੇਨ ਮੋਟਿਵ ਇਹ ਹੈ ਵੀ ਅਸੀਂ ਫ਼ਰੀਦਕੋਟ ਦੀ ਹਾਕੀ ਦੇ ਨਾਲ ਨਾਲ ਪੰਜਾਬ ਤੇ ਇੰਡੀਆ ਦੀ ਹਾਕੀ ਨੂੰ ਵੀ ਕੁਛ ਨਾ ਕੁਛ ਕੰਟਰੀਬਿਊਟ ਕਰੀਏ। ਉਸੇ ਲਈ ਅਸੀਂ ਇਹ ਟੂਰਨਾਮੈਂਟ ਆਰਗੇਨਾਈਜ਼ ਕਰਦੇ ਹਾਂ। ਤੇ ਮੇਰਾ ਜਿਹੜਾ ਹੈਗਾ ਇੱਕ ਪ੍ਰੋਮਿਸ ਹੈ ਇਸ ਗਰਾਊਂਡ ਨੂੰ, ਕੋਚ ਸਾਹਿਬ ਖੜੇ ਇਹਨਾਂ ਦੀ ਹਾਜ਼ਰੀ ਦੇ ਵਿੱਚ, ਵੀ ਬੜੀ ਜਲਦੀ ਇੱਥੋਂ ਦੂਸਰਾ ਰੁਪਿੰਦਰਪਾਲ ਜ਼ਰੂਰ ਨਿਕਲੂਗਾ ਤੇ ਮੈਡਲ ਦੇ ਕਲਰ ਵੀ ਬਦਲਣਗੇ। ਅਸੀਂ ਓਲੰਪਿਕਸ ਦੇ ਵਿੱਚੋਂ ਪਰਮਾਤਮਾ ਨੇ ਸੁੱਖ ਰੱਖਿਆ ਤੇ ਗੋਲਡ ਵੀ ਲੈ ਕੇ ਆਵਾਂਗੇ। ਸੋ ਇਸੇ ਮੋਟਿਵ ਨੂੰ ਅਸੀਂ ਮੁੱਖ ਰੱਖ ਕੇ ਇਹ ਟੂਰਨਾਮੈਂਟ ਕਰਵਾਉਂਦੇ ਹਾਂ ਵੀ ਵੱਧ ਤੋਂ ਵੱਧ ਜਿਹੜੇ ਪਲੇਅਰ ਹੈ ਉਸ ਗਰਾਊਂਡ ਦੇ ਨਾਲ ਜੁੜਨ, ਹਾਕੀ ਖੇਡਣ ਤੇ ਫ਼ਰੀਦਕੋਟ ਦੀ ਧਰਤੀ ਦਾ ਨਾਮ, ਪੰਜਾਬ ਦੀ ਧਰਤੀ ਦਾ ਨਾਮ, ਹਿੰਦੁਸਤਾਨ ਦੀ ਧਰਤੀ ਦਾ ਨਾਮ ਰਾਸ਼ਟਰੀ ਪੱਧਰ ਤੇ ਓਲੰਪਿਕ ਲੈਵਲ ਤੇ ਰੌਸ਼ਨ ਕਰਨ। ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਇਹ ਇਵੈਂਟ ਹੈ ਰੈਗੂਲਰ ਬੇਸ ਤੇ ਆਰਗੇਨਾਈਜ਼ ਕੀਤਾ ਜਾਵੇ ਤੇ ਅ- ਅਗਲੇ ਸਾਲ ਪ੍ਰੋਮਿਸ ਹੈ ਵੀ ਅਸੀਂ ਇਹਦਾ ਜਿਹੜਾ ਕੈਸ਼ ਪ੍ਰਾਈਜ਼ ਹੈ ਹੋਰ ਵਧਾਵਾਂਗੇ ਤਾਂ ਕਿ ਵੱਧ ਤੋਂ ਵੱਧ ਲੋਕ ਇਹਦੇ ਵੱਲ ਅਟਰੈਕਟ ਹੋਣ ਤੇ ਜਿਹੜਾ ਇਹ ਟੂਰਨਾਮੈਂਟ ਹੋਰ ਜ਼ਿਆਦਾ ਸਕਸੈਸਫੁਲ ਆਰਗੇਨਾਈਜ਼ ਹੋਵੇ। ਸੋ ਪ੍ਰਮਾਤਮਾ ਨੇ ਸਾਨੂੰ ਜਿਹੜਾ ਹਾਕੀ ਦੀ ਫੀਲਡ ਨਾਲ ਜੋੜਿਆ ਤੇ ਪੂਰੀ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਇਸ ਗੇਮ ਨੂੰ ਕੁਛ ਨਾ ਕੁਛ ਜਿਹੜਾ ਵਾਪਸ ਜ਼ਰੂਰ ਕਰੀਏ। Thank you ਜੀ ਸਾਰਿਆਂ ਨੂੰ।